ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ guru arjan Sahib Ji ਦੇ ਇੱਕ ਜ਼ਿੰਦਗੀ ਬਦਲਣ ਵਾਲੇ ਸ਼ਬਦ ਦੀ ਵਿਚਾਰ ਕਰਾਂਗੇ।
ਸਤਿ ਸ਼੍ਰੀ ਅਕਾਲ। ਹਾਂਜੀ, raag asa ਵਿੱਚ ਹੈ ਇਹ ਸ਼ਬਦ "ਜਾਗ ਰੇ ਮਨ ਜਾਗਣਹਾਰੇ", ਬਹੁਤ ਪਿਆਰਾ।
ਹਾਂ, ਤੇ ਮਕਸਦ ਇਹ ਹੀ ਹੈ ਕਿ ਇਸ ਸ਼ਬਦ ਰਾਹੀਂ ਮਨ ਨੂੰ ਜਗਾਉਣ ਦਾ ਜੋ ਸੱਦਾ ਹੈ, ਉਸ ਨੂੰ ਥੋੜਾ ਸਮਝ ਸਕੀਏ।
ਬਿਲਕੁਲ, ਇਹ ਤਾਂ ਇੱਕ ਤਰ੍ਹਾਂ ਦਾ ਹੋਕਾ ਹੈ ਆਪਣੇ ਹੀ ਮਨ ਨੂੰ ਕਿ ਭਾਈ ਜਾਗ ਪੈ। ਚਲੋ ਫਿਰ ਸ਼ੁਰੂ ਕਰਦੇ ਹਾਂ। ਰਹਾਉ ਦੀ ਤੁਕ ਤੋਂ ਹੀ ਕੇਂਦਰੀ ਖਿਆਲ ਹੁੰਦਾ ਹੈ ਨਾ?
ਜੀ, ਤੇ ਤੁਕ ਹੈ "ਜਾਗ ਰੇ ਮਨ ਜਾਗਣਹਾਰੇ, ਬਿਨ ਹਰ ਅਵਰ ਨ ਆਵਸ ਕਾਮਾ, ਝੂਠਾ ਮੋਹ ਮਿਥਿਆ ਪਸਾਰੇ"।
ਮਤਲਬ ਸਿੱਧਾ ਮਨ ਨੂੰ ਕਿਹਾ ਜਾ ਰਿਹਾ ਹੈ, ਹੇ ਜਾਗਣ ਦੀ ਸਮਰੱਥਾ ਵਾਲੇ ਮਨ, ਹੁਣ ਬਸ ਜਾਗ ਪੈ।
ਹਾਂ, ਤੇ ਜਾਗਣਾ ਕਿਸ ਤੋਂ? ਉਸ ਝੂਠਾ ਮੋਹ ਮਿਥਿਆ ਪਸਾਰੇ ਤੋਂ।
ਅੱਛਾ, ਮਤਲਬ ਜਿਹੜਾ ਇਹ ਸਾਰਾ ਸੰਸਾਰ ਦਾ ਪਸਾਰਾ ਹੈ, ਮਾਇਆ ਦਾ ਮੋਹ।
ਹਾਂ, ਇਹ ਸਭ ਮਿਥਿਆ ਹੈ। ਮਤਲਬ ਜਿਵੇਂ ਦਾ ਦਿਸਦਾ ਹੈ, ਉਸ ਤਰ੍ਹਾਂ ਸਦਾ ਰਹਿਣ ਵਾਲਾ ਨਹੀਂ, ਭਰਮ ਹੈ।
ਪਰ ਇਹ ਭਰਮ ਬਹੁਤ ਤਕੜਾ ਹੁੰਦਾ ਹੈ। ਫਿਰ ਅਸਲ ਸਹਾਰਾ ਕੀ ਹੈ?
ਸਿਰਫ ਪਰਮਾਤਮਾ ਦਾ ਨਾਮ ਹੀ ਸੱਚਾ ਹੈ, ਸਦਾ ਰਹਿਣ ਵਾਲਾ ਹੈ, ਕੰਮ ਆਉਣ ਵਾਲਾ ਹੈ। ਭਾਵ ਦੁੱਖ ਵੇਲੇ ਨਾਮ ਹੀ ਸਹਾਰਾ ਹੋਵੇਗਾ, ਹੋਰ ਕੁਝ ਕੰਮ ਨਹੀਂ ਆਉਣਾ।
ਗੱਲ ਤਾਂ ਬਿਲਕੁਲ ਸਿੱਧੀ ਤੇ ਸਾਫ਼ ਹੈ, ਪਰ ਇਸ ਝੂਠੇ ਮੋਹ ਚੋਂ ਨਿਕਲਣਾ ਸੌਖਾ ਨਹੀਂ। ਤਾਂ ਇਸ ਨੀਂਦ ਤੋਂ ਜਗਾਉਣ ਲਈ ਗੁਰੂ ਸਾਹਿਬ ਕੀ ਰਾਹ ਦੱਸਦੇ ਨੇ?
ਅਗਲੀ ਤੁਕ 'ਚ ਇਸ਼ਾਰਾ ਹੈ, ਸਤਿਗੁਰ ਆਪਣਾ ਸਦ ਸਦਾ ਸੰਹਾਰੇ, ਗੁਰ ਕੇ ਚਰਨ ਕੇਸ ਸੰਗ ਛਾਰੇ।
ਅੱਛਾ, ਮਤਲਬ ਸਤਿਗੁਰੂ ਹੀ ਹੈ ਉਹ ਜੋ ਇਸ ਨੀਂਦ ਚੋਂ ਕੱਢ ਸਕਦਾ ਹੈ।
ਬਿਲਕੁਲ, ਸਦ ਸਦਾ ਸੰਹਾਰੇ, ਉਹ ਹਮੇਸ਼ਾ ਸੰਭਾਲ ਕਰਦਾ, ਰਾਹ ਦਿਖਾਉਂਦਾ ਹੈ।
ਤੇ ਗੁਰ ਕੇ ਚਰਨ ਕੇਸ ਸੰਗ ਝਾਰੇ, ਇਹਦਾ ਕੀ ਮਤਲਬ ਹੋਇਆ?
ਇਹ ਦੇਖੋ, ਇਹ ਸਿਰਫ ਕੋਈ ਰਸਮ ਨਹੀਂ, ਇਹ ਤਾਂ ਅਥਾਹ ਸ਼ਰਧਾ, ਪੂਰਨ ਨਿਮਰਤਾ ਦਾ ਪ੍ਰਤੀਕ ਹੈ।
ਹਾਂ, ਮਤਲਬ ਇੰਨਾ ਸਤਕਾਰ, ਇੰਨਾ ਸਮਰਪਣ ਉਸ ਗਿਆਨ ਦੇਣ ਵਾਲੇ ਲਈ।
ਹਾਂਜੀ, ਜਿਸ ਨੇ ਸਾਨੂੰ ਇਸ ਭਰਮ ਤੋਂ, ਇਸ ਝੂਠੇ ਮੋਹ ਤੋਂ ਬਾਹਰ ਕੱਢਣਾ ਹੈ।
ਠੀਕ ਹੈ, ਜਦੋਂ ਗੁਰੂ ਮਿਲ ਗਿਆ, ਸ਼ਰਧਾ ਵੀ ਬਣ ਗਈ, ਫਿਰ ਅੱਗੇ ਕੀ?
ਫਿਰ ਹੈ ਗੁਰ ਕੀ ਬਾਣੀ ਸਿਉ ਰੰਗ ਲਾਏ, ਗੁਰ ਕਿਰਪਾਲ ਹੋਏ ਦੁਖ ਜਾਏ।
ਗੁਰ ਕੀ ਬਾਣੀ ਸਿਉ ਰੰਗ ਲਾਏ, ਮਤਲਬ ਗੁਰਬਾਣੀ ਨਾਲ ਪਿਆਰ ਪਾਉਣਾ।
ਹਾਂਜੀ, ਸਿਰਫ ਪੜ੍ਹਨਾ ਸੁਣਨਾ ਨਹੀਂ, ਉਸ ਨਾਲ ਰੰਗ ਲਾਉਣਾ, ਉਸ ਨੂੰ ਮਹਿਸੂਸ ਕਰਨਾ, ਕਮਾਉਣਾ।
ਤੇ ਜਦੋਂ ਇਹ ਰੰਗ ਲੱਗ ਜਾਂਦਾ?
ਫਿਰ ਗੁਰ ਕਿਰਪਾਲ ਹੋਏ ਦੁੱਖ ਜਾਏ।
ਹਾਂਜੀ।
ਜਦੋਂ ਗੁਰੂ ਦੀ ਕਿਰਪਾ ਹੁੰਦੀ, ਬਾਣੀ ਦੀ ਸਮਝ ਆਉਂਦੀ ਹੈ, ਦੁੱਖ ਨਹੀਂ ਰਹਿੰਦਾ।
ਇੱਥੇ ਇੱਕ ਸਵਾਲ ਹੈ, ਆਮ ਜ਼ਿੰਦਗੀ 'ਚ ਤਾਂ ਦੁੱਖ ਤਕਲੀਫਾਂ ਆਉਂਦੀਆਂ ਹੀ ਨੇ, ਭਾਵੇਂ ਕੋਈ ਬਾਣੀ ਨਾਲ ਜੁੜਿਆ ਵੀ ਹੋਵੇ, ਤਾਂ ਫਿਰ ਦੁੱਖ ਜਾਏ ਦਾ ਮਤਲਬ ਕੀ ਹੈ?
ਇਹ ਬਹੁਤ ਵਧੀਆ ਸਵਾਲ ਪੁੱਛਿਆ। ਦੇਖੋ, ਦੁੱਖ ਜਾਏ ਦਾ ਮਤਲਬ ਇਹ ਨਹੀਂ ਕਿ ਬਾਹਰਲੇ ਹਾਲਾਤ ਬਦਲ ਜਾਣਗੇ ਜਾਂ ਸਰੀਰ ਨੂੰ ਕਸ਼ਟ ਨਹੀਂ ਆਏਗਾ।
ਅੱਛਾ।
ਉਹ ਤਾਂ ਆ ਸਕਦੇ ਨੇ।
ਹਾਂ।
ਪਰ ਗੁਰਬਾਣੀ ਦੀ ਸੋਝੀ ਨਾਲ ਨਾ ਮਨ ਇੰਨਾ ਮਜ਼ਬੂਤ ਹੋ ਜਾਂਦਾ ਕਿ ਉਹਨਾਂ ਦੁੱਖਾਂ ਦਾ ਜਿਹੜਾ ਅਸਰ ਹੈ, ਉਹਨਾਂ ਦੀ ਚੋਭ ਹੈ, ਉਹ ਮਨ ਤੇ ਹਾਵੀ ਨਹੀਂ ਹੁੰਦੀ।
ਹਾਂ ਹਾਂ ਉਹ ਮਤਲਬ ਮਨ ਡੋਲਦਾ ਨਹੀਂ।
ਬਿਲਕੁਲ, ਟਿਕਾਓ ਵਿੱਚ, ਇੱਕ ਸਮਝ ਵਿੱਚ ਰਹਿੰਦਾ ਹੈ, ਅੰਦਰੋਂ ਸ਼ਾਂਤੀ ਬਣੀ ਰਹਿੰਦੀ ਹੈ।
ਤਾਂ ਇਸ ਅੰਦਰੂਨੀ ਟਿਕਾਓ ਲਈ ਗੁਰੂ ਤੇ ਗੁਰਬਾਣੀ ਬਹੁਤ ਜ਼ਰੂਰੀ ਨੇ।
ਹਾਂਜੀ, ਇਸ ਲਈ ਅੱਗੇ ਕਿਹਾ, "ਗੁਰ ਬਿਨ ਦੂਜਾ ਨਾਹੀ ਥਾਉ, ਗੁਰ ਦਾਤਾ ਗੁਰ ਦੇਵੇ ਨਾਉ।"
ਗੁਰ ਬਿਨ ਦੂਜਾ ਨਾਹੀ ਥਾਉ, ਕੋਈ ਹੋਰ ਥਾਂ ਹੀ ਨਹੀਂ ਹੈ ਮਨ ਦੇ ਟਿਕਣ ਲਈ।
ਸਹੀ ਗੱਲ। ਸ਼ਾਂਤੀ ਲਈ, ਸਹੀ ਰਾਹ ਲਈ ਗੁਰੂ ਦੀ ਸਿੱਖਿਆ ਤੋਂ ਬਿਨਾਂ ਕੋਈ ਹੋਰ ਆਸਰਾ ਨਹੀਂ, ਕਿਉਂਕਿ ਗੁਰੂ ਹੀ ਦਾਤਾ ਹੈ।
ਕਿਸ ਚੀਜ਼ ਦਾ ਦਾਤਾ?
ਨਾਉ ਦਾ, ਪਰਮਾਤਮਾ ਦਾ ਨਾਮ, ਮਤਲਬ ਉਸ ਦੇ ਗੁਣਾਂ ਦੀ ਸਮਝ, ਉਸ ਨਾਲ ਜੁੜਨ ਦਾ ਤਰੀਕਾ। ਇਹ ਦਾਤ ਸਿਰਫ ਗੁਰੂ ਤੋਂ ਮਿਲਦੀ ਹੈ।
ਤੇ ਫਿਰ ਅਖੀਰ ਵਿੱਚ ਤਾਂ ਗੁਰੂ ਦੇ ਮਹੱਤਵ ਨੂੰ ਸਿਖਰ ਤੇ ਹੀ ਲੈ ਗਏ ਨੇ।
ਹਾਂ, ਜਦੋਂ ਕਿਹਾ, "ਗੁਰ ਪਾਰਬ੍ਰਹਮ ਪਰਮੇਸ਼ਵਰ ਆਪ, ਆਠ ਪਹਿਰ ਨਾਨਕ ਗੁਰ ਜਾਪ।"
ਗੁਰੂ ਨੂੰ ਪਰਮੇਸ਼ਵਰ ਦਾ ਰੂਪ ਕਹਿਣਾ, ਇਹ ਬਹੁਤ ਵੱਡੀ ਗੱਲ ਹੈ।
ਹਾਂ, ਪਰ ਇਸ ਨੂੰ ਨਾ ਸਹੀ ਤਰੀਕੇ ਨਾਲ ਸਮਝਣਾ ਚਾਹੀਦਾ। ਗੁਰੂ ਨੂੰ ਪਰਮੇਸ਼ਰ ਦਾ ਰੂਪ ਤਾਂ ਕਿਹਾ ਕਿ ਗੁਰੂ ਹੀ ਉਹ ਰੌਸ਼ਨੀ ਹੈ ਜਿਸ ਰਾਹੀਂ ਪਰਮਾਤਮਾ ਦੀ ਸਮਝ ਆਉਂਦੀ ਹੈ, ਉਸ ਦੇ ਗੁਣਾਂ ਦਾ ਪਤਾ ਲੱਗਦਾ ਹੈ, ਉਸ ਨਾਲ ਮਿਲਣ ਦਾ ਰਾਹ ਮਿਲਦਾ ਹੈ। ਸ਼ਬਦ ਗੁਰੂ ਭਾਵ ਗੁਰਬਾਣੀ ਤਾਂ ਰੱਬੀ ਗਿਆਨ ਦਾ ਹੀ ਪ੍ਰਗਟਾਵਾ ਹੈ।
ਠੀਕ ਹੈ।
ਇਸ ਲਈ ਗੁਰੂ ਸਾਹਿਬ ਕਹਿੰਦੇ ਨੇ ਕਿ ਅਜਿਹੇ ਗੁਰੂ ਨੂੰ, ਉਸ ਦੀ ਸਿੱਖਿਆ ਨੂੰ ਆਠ ਪਹਿਰ, ਮਤਲਬ ਹਰ ਵੇਲੇ, ਹਾਂ, ਹਰ ਵੇਲੇ ਯਾਦ ਰੱਖਣਾ, ਚੇਤੇ ਵਿੱਚ ਵਸਾਉਣਾ ਤੇ ਉਸ ਮੁਤਾਬਿਕ ਚੱਲਣ ਦੀ ਕੋਸ਼ਿਸ਼ ਕਰਨੀ।
24 ਘੰਟੇ। ਠੀਕ ਹੈ।
ਸਾਰੀ ਗੱਲ ਦਾ ਨਿਚੋੜ ਇਹੀ ਹੋਇਆ ਕਿ ਇਹ ਸ਼ਬਦ ਮਨ ਨੂੰ ਮਾਇਆ ਦੀ ਨੀਂਦ ਤੋਂ ਜਗਾ ਕੇ ਸਤਿਗੁਰੂ ਦੀ ਸ਼ਰਨ ਤੇ ਗੁਰਬਾਣੀ ਦੇ ਗਿਆਨ ਨਾਲ ਜੋੜਦਾ ਹੈ।
ਹਾਂਜੀ, ਤੇ ਇਸ ਰਾਹ ਤੇ ਚੱਲ ਕੇ ਹੀ ਅਸਲ ਸ਼ਾਂਤੀ ਮਿਲਦੀ ਹੈ, ਭਾਵੇਂ ਬਾਹਰ ਕੁਝ ਵੀ ਹੋਵੇ, ਤੇ ਗੁਰੂ ਇਸ ਸਫ਼ਰ ਵਿੱਚ ਗਿਆਨ ਦਾ ਚਾਨਣ ਹੈ।
ਬਿਲਕੁਲ।
ਤੇ ਜਿਹੜੀ ਆਖਰੀ ਗੱਲ ਹੈ ਨਾ, ਆਠ ਪਹਰ ਨਾਨਕ ਗੁਰੂ ਜਾਪ, ਇਹ ਸਾਨੂੰ ਇੱਕ ਬਹੁਤ ਅਹਿਮ ਸਵਾਲ ਦੇ ਜਾਂਦੀ ਹੈ ਸੋਚਣ ਲਈ।
ਅੱਛਾ, ਕੀ ਸਵਾਲ?
ਕਿ ਰੋਜ਼ ਦੀ ਜ਼ਿੰਦਗੀ ਦੀ ਭੱਜ ਨੱਠ ਵਿੱਚ, ਕੰਮਾਂ ਕਾਰਾਂ ਵਿੱਚ, ਸਿਰਫ ਮੂੰਹ ਨਾਲ ਯਾਦ ਕਰਨ ਤੋਂ ਅੱਗੇ ਇਹ ਆਠ ਪਹਿਰ ਵਾਲੀ ਅਵਸਥਾ, ਇਹ ਲਗਾਤਾਰ ਵਾਲੀ ਯਾਦ, ਇਹ ਜਾਗਰੂਕਤਾ, ਇਸ ਨੂੰ ਅਸਲ ਵਿੱਚ ਜੀਵਿਆ ਕਿਵੇਂ ਜਾਵੇ? ਇਸ ਨੂੰ ਆਪਣੇ ਅੰਦਰ ਆਪਣੀ ਸੁਰਤ ਵਿੱਚ ਕਿਵੇਂ ਵਸਾਇਆ ਜਾਵੇ?
ਇਹ ਸੱਚੀ ਵਿਚਾਰਨ ਵਾਲੀ ਗੱਲ ਹੈ।
ਇਸੇ ਵਿਚਾਰ ਦੇ ਨਾਲ ਅੱਜ ਦੀ ਵਿਚਾਰ ਚਰਚਾ ਇੱਥੇ ਹੀ ਸਮਾਪਤ ਕਰਦੇ ਹਾਂ।
ਜੀ, ਅਗਲੇ ਪੋਡਕਾਸਟ ਵਿੱਚ ਕੁਝ ਹੋਰ ਗੁਰੂ ਦੇ ਸ਼ਬਦਾਂ ਦੀ ਵਿਚਾਰ ਕਰਾਂਗੇ। ਤਦ ਤੱਕ ਲਈ ਸਾਨੂੰ ਇਜਾਜ਼ਤ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।